ਇਹ ਮ- ਕੁਰਾਲੀ ਤੋਂ ਮੋਰਿੰਡਾ ਰੋਡ ਧਿਆਨਪੁਰਾ ਕਲੋਨੀ ਹੈ ਜੀ। ਕੁਰਾਲੀ ਸੀਵਰੇਜ ਦਾ ਪਾਣੀ ਨੇ ਸਾਨੂੰ ਡੁਬੋਤਾ ਜੀ। ਬਹੁਤ ਬੁਰਾ ਹਾਲ ਹੈ ਜੀ, ਗੰਦਾ ਪਾਣੀ ਆ ਸਾਡੇ ਘਰ ਤੱਕ ਵੜ ਚੱਲੇ ਜੀ। ਥੈਲੇ ਲਾ ਕੇ ਰੋਕਿਆ ਹੋਇਆ ਜੀ। ਇੱਕ ਉੱਪਰ ਤੇ ਰੱਬ ਮਿਹਰਬਾਨ ਹੁੰਦਾ ਜੀ, ਮੀਂਹ ਨਹੀਂ ਹਟ ਰਿਹਾ। ਸਾਡਾ ਬਹੁਤ ਬੁਰਾ ਹਾਲ ਹੈ ਜੀ। ਜੀ ਕੁਰਾਲੀ ਤੋਂ ਮੋਰਿੰਡਾ ਰੋਡ ਧਿਆਨਪੁਰਾ ਪਿੰਡ ਤੇ ਵਿੱਚ ਕਲੋਨੀ ਦੇ ਸਾਡਾ ਬਹੁਤ ਬੁਰਾ ਹਾਲ ਆ ਜੀ। ਹਰੇਕ ਬਰਸਾਤ ਨੂੰ ਇੰਨਾ ਬੁਰਾ ਹਾਲ ਹੋ ਜਾਂਦਾ ਜੀ। ਸਾਨੂੰ ਕੁਰਾਲੀ ਦੇ ਸੀਵਰੇਜ ਦਾ ਪਾਣੀ, ਗੰਦਾ ਪਾਣੀ ਸਾਡੇ ਘਰਾਂ 'ਚ ਵੜਦਾ ਜੀ। ਆਹ ਖੇਤਾਂ ਦਾ ਪਾਣੀ ਸਾਡੇ ਘਰਾਂ 'ਚ ਆਉਂਦਾ ਜੀ। ਸਾਡਾ ਬਹੁਤ ਬੁਰਾ ਹਾਲ ਆ ਜੀ। ਆਹ ਦੇਖੋ ਜੀ, ਸਾਡੇ ਪਿੱਛੇ ਅਸੀਂ ਥੈਲੇ ਲਾਏ ਹੋਏ ਆ ਜੀ ਘਰਾਂ ਦੇ ਮੂਹਰੇ। ਪਾਣੀ ਸਾਡੇ ਘਰਾਂ ਤੱਕ ਪਹੁੰਚ ਚੁੱਕਿਆ ਜੀ। ਅਸੀਂ ਹਰ ਜਗ੍ਹਾ ਐਪਲੀਕੇਸ਼ਨਾਂ ਦੇ ਦਿੱਤੀਆਂ ਜੀ, ਸਾਡੀ ਕਿਤੇ ਸੁਣਵਾਈ ਨਹੀਂ। ਸਕੂਲ ਵਾਲਿਆਂ ਦੇ ਨਾਲ ਰਸਤਾ ਜੀ, ਇਹ ਰਸਤਾ ਪੱਟ ਕੇ ਸਾਨੂੰ ਪਾਣੀ ਕੱਢਣ ਨਹੀਂ ਦਿੰਦੇ। ਬਹੁਤ ਬੁਰਾ ਹਾਲ ਆ ਜੀ। ਇਹ ਇਹਨਾਂ ਦੀ ਗੱਡੀ ਲੈ ਕੇ ਅਸੀਂ ਦਸ ਵਾਰ ਪੰਚਕੂਲੇ ਜਾਇਆ ਜੀ, ਹਾਈਵੇ ਦੇ ਦਫ਼ਤਰ, ਨੈਸ਼ਨਲ ਹਾਈਵੇ ਦੇ ਦਫ਼ਤਰ ਐਪਲੀਕੇਸ਼ਨਾਂ ਦੇ ਦਿੱਤੀਆਂ, ਐਮ ਐਲ ਏ ਤੋਂ ਸਾਈਨ ਕਰਾ ਕੇ, ਐਸ ਡੀ ਐਮ ਸਾਹਿਬ ਤੋਂ ਸਾਈਨ ਕਰਾ ਕੇ, ਕਿਤੇ ਸਾਡੀ ਸੁਣਵਾਈ ਨਹੀਂ ਹੋਈ ਜੀ। ਆਹ ਬਹੁਤ ਬੁਰਾ ਹਾਲ ਆ ਜੀ। ਅਸੀਂ ਤਾਂ ਨਰਕ ਭੋਗ ਰਹੇ ਹਾਂ ਜੀ ਪੂਰਾ, ਕਿਤੇ ਸਾਡੀ ਸੁਣਵਾਈ ਨਹੀਂ। ਇਹ ਪੈਂਦਾ ਜੀ ਹਲਕਾ ਡਾਕਟਰ ਚਰਨਜੀਤ ਸਿੰਘ ਚੰਨੀ, ਚਮਕੌਰ ਸਾਹਿਬ ਐਮ ਐਲ ਏ, ਪਿੰਡ ਧਿਆਨਪੁਰਾ ਤੋਂ ਜੀ।
ਕੁਰਾਲੀ ਮੋਰਿੰਡਾ ਰੋਡ ਤੇ ਕਲੋਨੀ ਧਿਆਨਪੁਰੇ ਦੇ ਵਿੱਚ ਪੈਂਦੀ ਹੈ, ਐਮ ਐਲ ਏ ਹਲਕਾ ਚਮਕੌਰ ਸਾਹਿਬ ਵਾਲੇ ਦੇ ਅੰਡਰ। ਅਸੀਂ ਇਹ ਜਿਹੜਾ ਬਾਈਪਾਸ ਕੱਢਿਆ, ਇਹਦੇ ਥੱਲੇ ਉਹਨਾਂ ਨੇ ਇੱਕ ਪਾਈਪਲਾਈਨ ਦੱਬੀ ਹੈ। ਅਸੀਂ ਦੋ ਸਾਲ ਗੇੜੇ ਮਾਰੇ ਵੀ ਜੇ ਉੱਥੇ ਪਾਈਪਲਾਈਨ ਇੱਕ ਹੋਰ ਪੈ ਜਾਂਦੀ, ਜਗ੍ਹਾ ਬਣੀ ਹੋਈ ਹੈ, ਵੀ ਫੇਰ ਇਹ ਪਾਣੀ ਦਾ ਹੱਲ ਹੋ ਜਾਣ ਤੋਂ।
ਛਤਰੀ।
ਇੱਕ ਪਾਈਪਲਾਈਨ ਨੇ ਤਾਂ ਜਿੰਨਾ ਪਾਣੀ ਖਿੱਚਣਾ ਉਨਾ ਹੀ ਖਿੱਚਣਾ, ਜੇ ਦੋ ਪੈ ਜਾਂਦੀਆਂ ਫਿਰ ਪਾਣੀ ਛੇਤੀ ਨਿਕਲ ਸਕਦਾ। ਤਾਂ ਵੀ ਇਹ ਜ਼ਰੂਰੀ ਹੱਲ ਹੋ ਕੀਤਾ ਜਾਏ। ਇਹਦੀ ਸੁਣਾਈ ਕਿਤੇ ਨਹੀਂ ਹੋਈ। ਪੰਚਕੂਲਾ ਐਨ ਐਚ ਹਾਈਵੇ ਦੇ ਕੋਲ ਅਸੀਂ ਬਹੁਤ ਦਫਾ ਜਾਏ, ਐਪਲੀਕੇਸ਼ਨਾਂ ਸਾਡੇ ਕੋਲ ਪਈਆਂ, ਜੇ ਦਿਖਾਉਣੀਆਂ ਹੋਈਆਂ ਅਸੀਂ ਫੇਰ ਉਹ ਵੀ ਦਿਖਾ ਦੂੰਗੇ ਜਾ ਕੇ।
ਅਸੀਂ ਤਾਂ ਕਰਦੇ ਜੀ ਮਿੰਨਤਾਂ ਕਰ ਰਹੇ ਹਾਂ, ਸਾਨੂੰ ਤਾਂ ਬਖਸ਼ ਦਿਓ ਕੁਰਾਲੀ ਵਾਲਿਓ। ਕੁਰਾਲੀ ਵਾਲੇ ਦਾ ਪਾਣੀ ਇੱਥੇ ਆ ਰਿਹਾ।
ਸਹੀ ਗੱਲ, ਸਹੀ ਗੱਲ।
ਠੀਕ ਹੈ ਜੀ।
ਨਾ ਸਹੀ ਗੱਲ।
ਮੈਨੇਜਰ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਸਭ ਨੂੰ ਫੋਨ ਕਰ ਲਿਆ। ਹੁਣ ਵੀ ਇਸ ਟਾਈਮ ਅਸੀਂ ਫੋਨ ਲਾ ਕੇ ਦੇਖ ਰਹੇ ਹਾਂ, ਸਾਡਾ ਫੋਨ ਨਹੀਂ ਚੱਕ ਰਹੇ ਹੈਗੇ। ਅਸੀਂ ਤਾਂ ਇਹੀ ਕਹਿ ਰਹੇ ਹਾਂ, ਮਾੜਾ ਮੋਟਾ ਪਾਣੀ ਸਾਡਾ ਕਢਾ ਦਿਓ ਭਾਈ, ਸਾਡੇ ਘਰ ਬਚ ਜਾਣਗੇ। ਅਸੀਂ ਤਾਂ ਡੁੱਬ ਗਏ ਹੁਣ। ਰਾਤ ਨੂੰ ਅਸੀਂ ਰਾਤ ਪੈ ਗਈ, ਹੁਣ ਕਿੱਥੇ ਨਿਆਣਿਆਂ ਨੂੰ ਲੈ ਕੇ ਜਾਈਏ ਛੋਟੇ ਛੋਟਿਆਂ ਨੂੰ?
ਥੈਲੇ ਲਾਏ ਹੋਏ ਆ ਘਰਾਂ ਦੇ ਮੂਹਰੇ।
ਠੀਕ ਹੈ ਜੀ। ਪਾਣੀ ਤਾਂ ਹੁਣ ਅੰਦਰਾਂ 'ਚ ਵੜ ਚੁੱਕਾ ਹੈ ਸਾਡੇ। ਐਦੂ ਉੱਤੇ ਤਾਂ ਕੁਝ ਨਹੀਂ ਹੋਇਆ। ਬਾਅਦ ਵਿੱਚ ਫਿਰ ਲੰਗਰ ਲੈ ਕੇ ਨਾ ਆਇਓ ਸਾਡੇ ਵਾਸਤੇ।
ਉਹਨੂੰ ਸਵੇਰ ਨੂੰ ਆ ਲੂੰਗੇ।
ਬਸ ਸਾਡੀ ਇਹੀ ਬੇਨਤੀ ਆ ਜੀ ਕਿ ਸਾਡਾ ਗੰਦੇ ਪਾਣੀ ਤੋਂ ਨਿਕਾਸ ਕੀਤਾ ਜਾਵੇ ਜੀ। ਸਾਡੀ ਸੁਣਵਾਈ ਕਰੋ ਜੀ। ਬਹੁਤ ਅਸੀਂ ਤਰਲੇ ਮਿੰਨਤਾਂ ਨਾਲ ਕਈ ਵਾਰ ਐਪਲੀਕੇਸ਼ਨ ਦੇ ਚੁੱਕੇ ਆ ਜੀ। ਸਾਡਾ ਬਹੁਤ ਬੁਰਾ ਹਾਲ ਹੈ ਜੀ।
ਬਾਅਦ ਵਿੱਚ ਆ ਜਾਣਗੇ ਰੋਟੀਆਂ ਲੈ ਕੇ।
ਸਾਡੇ ਤਾਂ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ। ਦੇਖੋ, ਅਸੀਂ ਥੈਲੇ ਲਾ ਲਾ ਪਾਣੀ ਰੋਕਿਆ ਹੋਇਆ ਜੀ। ਬਹੁਤ ਬੁਰਾ ਹਾਲ ਹੈ ਜੀ। ਬੱਚਿਆਂ ਦੇ ਲੰਘਣ ਨੂੰ ਤਾਂ ਬਹੁਤ ਬੁਰਾ ਹਾਲ ਹੈ ਜੀ। ਕੋਈ ਬਾਹਰ ਨਹੀਂ ਆ ਸਕਦਾ, ਜਨਾਨੀ ਬੱਚਾ ਤਾਂ ਕੋਈ ਇੱਥੋਂ ਲੰਘ ਹੀ ਨਹੀਂ ਸਕਦਾ ਜੀ।